ਹਾਂਜੀ ਦੋਸਤੋ, ਤਿੰਨ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਅੱਜ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਆਪਾਂ ਅਕਸਰ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣੇ ਹੈਗੇ, ਪਰ ਉਹਨਾਂ ਨੂੰ ਆਪਾਂ ਆਸਾਨੀ ਨਾਲ ਜਿਹੜਾ ਆਪਣੇ ਖੇਤ ਦੇ ਵਿੱਚ ਵੀ ਉਗਾ ਸਕਦੇ ਹੈਗੇ। ਕਾਫੀ ਖਣਿਜਾਂ ਨਾਲ, ਮਿਨਰਲਸ ਨਾਲ ਭਰਪੂਰ ਇਹ ਚੀਜ਼ਾਂ। ਇਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੇ ਆ ਤਿਲ, ਫਿਰ ਮਾਂਹ ਤੇ ਫਿਰ ਮੂੰਗੀ। ਇਹ ਤਿੰਨੇ ਚੀਜ਼ਾਂ ਦੀ ਜਿਹੜੀ ਹੁਣ ਕਾਸ਼ਤ ਕਰਨ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ ਤੇ ਇਹ ਚੀਜ਼ਾਂ ਜਿਹੜੀਆਂ ਖਣਿਜਾਂ ਨਾਲ ਭਰਪੂਰ ਹੁੰਦੀਆਂ ਨੇਗੀਆਂ। ਇਹਦੇ ਵਿੱਚ ਜਿਹੜਾ ਆਪਾਂ ਇਹਦੀ ਬਿਜਾਈ ਦਾ ਸਮਾਂ, ਇਹਦੇ ਬੀਜ ਦੀ ਮਾਤਰਾ, ਬੀਜ ਦੀਆਂ ਕਿਸਮਾਂ, ਸਿੰਚਾਈ ਤੇ ਇਹਦੀ ਜਿਹੜੀ ਪੱਕਣ ਦਾ ਸਮਾਂ ਗਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਾਂ ਗਡਾਈ ਵਗੈਰਾ ਦਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ। ਤੇ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਹੋਰ ਵੀਰ ਇਸ ਤਰ੍ਹਾਂ ਦੀਆਂ ਵੱਖਰੇ ਤੌਰ ਤੇ ਖੇਤੀ ਦੇ ਵਿੱਚ ਤਜਰਬੇ ਕਰਨਾ ਚਾਹੁੰਦੇ ਆ ਜਾਂ ਉਹਦੇ ਘਰ ਜੋਗੀਆਂ ਚੀਜ਼ਾਂ ਉਗਾਉਣੀਆਂ ਚਾਹੁੰਦੇ ਆ, ਉਹਨਾਂ ਨੂੰ ਮਦਦ ਹੋ ਸਕੇ। ਹੁਣ ਪਹਿਲੀ ਗੱਲ ਆਪਾਂ ਜਿਹੜੀ ਕਿਸਮਾਂ ਦੀ ਕਰਦੇ ਹਾਂ ਜੀ, ਇਹਨਾਂ ਤਿੰਨਾਂ ਫਸਲਾਂ ਦੇ ਵਿੱਚ ਜਿਹੜੀਆਂ ਕਿਸਮਾਂ ਕਾਮਯਾਬ ਨੇਗੀਆਂ ਜਾਂ ਜਿਹੜੀਆਂ ਰੋਗ ਰਹਿਤ ਕਿਸਮਾਂ ਨੇ, ਸੋਧੇ ਹੋਏ ਬੀਜ ਨੇਗੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਤਿੰਨੋਂ ਕਿਸਮਾਂ ਨੇ ਇਹ। ਮੂੰਗੀ ਦੇ ਵਿੱਚ ਗੱਲ ਕਰ ਲਈਏ ਤਾਂ ML 2056 ਜਿਹੜੀ ਇਸ ਸਮੇਂ ਆਪਾਂ ਬੀਜਣੀ ਹੈਗੀ, ਮਾਂਹ ਦੇ ਵਿੱਚ ਮਾਂਹ 114 ਤੇ ਤਿਲ ਦੇ ਵਿੱਚ ਪੰਜਾਬ ਤਿਲ ਨੰਬਰ 2। ਇਹ ਤਿੰਨਾਂ ਦੀਆਂ ਜਿਹੜੀਆਂ ਕਿਸਮਾਂ ਹੋ ਗਈਆਂ। ਹੁਣ ਆਪਾਂ ਗੱਲ ਕਰ ਲਈਏ ਜੀ ਇਹਨਾਂ ਦੇ ਬਿਜਾਈ ਦੇ ਸਮੇਂ ਦੀ, ਜਿਹੜਾ ਜੁਲਾਈ ਦਾ ਦੂਜਾ ਪੰਦਰਵਾੜਾ, ਯਾਨੀ ਕਿ 15 ਜੁਲਾਈ ਤੋਂ ਬਾਅਦ ਜਿਹੜੀ ਇਹਨਾਂ ਚੀਜ਼ਾਂ ਦੀ ਆਪਾਂ ਕਾਸ਼ਤ ਕਰ ਸਕਦੇ ਹਾਂਗੇ, ਇਹਨਾਂ ਨੂੰ ਬੀਜ ਸਕਦੇ ਹਾਂਗੇ। ਤੇ ਜਿਹੜਾ ਬੀਜਣ ਵੇਲੇ ਆਪਾਂ ਜਿਹੜਾ ਖਾਸ ਧਿਆਨ ਇਹ ਰੱਖਣਾ ਗਾ ਕਿ ਜਿਹੜਾ ਇਹਨਾਂ ਦੇ ਸਪੇਸਿੰਗ ਵਗੈਰਾ ਦਾ, ਯਾਨੀ ਕਿ ਇਹਨਾਂ ਦੇ ਬਿਜਾਈ ਦੇ ਓਰਿਆਂ ਦਾ ਸੰਨ ਹੈਗਾ, ਉਹ ਕਿਸ ਤਰ੍ਹਾਂ ਰੱਖਣਾ ਗਾ। 30 ਸੈਂਟੀਮੀਟਰ ਦੇ ਕਰੀਬ ਜਿਹੜਾ ਇਹਨਾਂ ਦੇ ਓਰਿਆਂ ਦਾ ਸੰਨ ਹੁੰਦਾ ਗਾ। ਤੇ ਇਸ ਤੋਂ ਇਲਾਵਾ ਜਿਹੜਾ ਬੀਜ ਦੀ ਮਾਤਰਾ ਦੀ ਗੱਲ ਕਰ ਲਈਏ ਜੀ, ਬੀਜ ਦੀ ਮਾਤਰਾ ਦੇ ਵਿੱਚ ਜਿਹੜਾ ਮੂੰਗੀ ਹੈਗੀ ਉਹਦਾ ਆਪਾਂ 8 ਕਿਲੋ ਬੀਜ ਪਾਉਣਾ ਗਾ ਤੇ ਦੂਸਰਾ ਮਾਂਹ ਆ ਗਏ, ਉਹ 6 ਤੋਂ ਲੈ ਕੇ 8 ਕਿਲੋ ਮਾਂਹ ਪੈਣੇ ਨੇਗੇ। ਇਹ ਜਿਹੜੀਆਂ ਸਾਉਣੀ ਰੁੱਤ ਦੀਆਂ ਫਸਲਾਂ ਬਚਦੀਆਂ ਨੇ ਜੀ, ਤੇ ਇਹ ਦੋ ਵਾਰੀ ਬੀਜਦੀਆਂ ਨੇ ਸਾਲ ਦੇ ਵਿੱਚ। ਆਪਾਂ ਫਰਵਰੀ ਮਾਰਚ ਦੇ ਵਿੱਚ ਵੀ ਬੀਜਦੇ ਹਾਂ ਤੇ ਜਿਹੜਾ ਇਸ ਸਮੇਂ ਜੁਲਾਈ ਦੇ ਵਿੱਚ ਵੀ ਬੀਜਦੇ ਹਾਂ। ਇਸ ਤੋਂ ਇਲਾਵਾ ਆ ਗਏ ਤਿਲ, ਉਹਨਾਂ ਦਾ ਵੀ ਇਹੀ ਢੁਕਵਾਂ ਸਮਾਂ ਚੱਲ ਰਿਹਾ ਤੇ ਤਿਲਾਂ ਦਾ ਬੀਜ ਲਗਭਗ ਜਿਹੜਾ 1 ਕਿਲੋ 1 ਏਕੜ ਦੇ ਹਿਸਾਬ ਨਾਲ ਪੈਂਦਾ ਗਾ ਜੀ, ਕਿਉਂਕਿ ਬਰੀਕ ਬੀਜ ਹੁੰਦਾ ਗਾ। ਤੇ ਉਸ ਤੋਂ ਇਲਾਵਾ ਹੁਣ ਗੱਲ ਕਰ ਲਈਏ ਜੀ ਆਪਾਂ ਜਿਹੜੀ ਬੀਜਣ ਦੇ ਢੰਗ ਦੀ, ਉਹ ਆਪਾਂ ਇਹਨੂੰ ਬੈੱਡਾਂ 'ਤੇ ਵੀ ਬੀਜ ਸਕਦੇ ਹਾਂ, ਸਮਤਲ ਵੀ ਬੀਜ ਸਕਦੇ ਹਾਂ, ਕੇਰੇ ਦੀ ਬੀਜ ਸਕਦੇ ਹਾਂ ਜੀ, ਪੋਰੇ ਦੀ ਜਾਂ ਸੀਡ ਡਰਿਲ ਨਾਲ ਬਿਜਾਈ ਇਹਦੀ ਆਪਾਂ ਕਰ ਸਕਦੇ ਹਾਂ ਤਿੰਨਾਂ ਚੀਜ਼ਾਂ ਦੀ। ਤੇ ਇਸ ਤੋਂ ਇਲਾਵਾ ਜਿਹੜਾ ਮੂੰਗੀ ਦੇ ਵਿੱਚ ਸਿੰਚਾਈ ਦੀ ਗੱਲ ਕਰ ਲਈਏ ਜਾਂ ਗੋਡੀ ਦੀ ਗੱਲ ਕਰ ਲਈਏ, ਸਿੰਚਾਈ ਨਾਲੋਂ ਪਹਿਲਾਂ ਜਿਹੜੀ ਗੋਡੀ ਦੀ ਗੱਲ ਕਰਨੀ ਜ਼ਰੂਰੀ ਹੈਗੀ ਕਿ ਗਡਾਈ ਆਪਾਂ ਕਿਸ ਸਮੇਂ ਕਰਨੀ ਆ। ਮੂੰਗੀ ਦੇ ਵਿੱਚ ਜਿਹੜੀ 6 ਹਫ਼ਤਿਆਂ ਬਾਅਦ, ਲਗਭਗ 1.5 ਮਹੀਨੇ ਬਾਅਦ ਜਿਹੜੀ ਗਡਾਈ ਕਰਨੀ ਬਹੁਤ ਜ਼ਰੂਰੀ ਹੈਗੀ। ਇੱਕ ਤਾਂ ਜਿਹੜੀਆਂ ਜੜ੍ਹਾਂ ਦੇ ਨੇੜੇ ਮਿੱਟੀ ਪੋਲੀ ਹੋ ਜਾਂਦੀ ਹੈ, ਇੱਕ ਨਦੀਨ ਜਿਹੜੇ ਇਸ ਰੁੱਤ 'ਚ ਕਾਫੀ ਤੇਜ਼ੀ ਨਾਲ ਵਾਧਾ ਕਰਦੇ ਆ, ਉਹਨਾਂ ਨੂੰ ਆਪਾਂ ਮਾਰ ਸਕਦੇ ਹਾਂਗੇ।
ਤੇ ਮਾਂਹ ਦੇ ਵਿੱਚ 3 ਤੋਂ 4 ਹਫ਼ਤਿਆਂ ਬਾਅਦ ਜਿਹੜਾ ਮਾਂਹ ਦੇ ਵਿੱਚ ਜਾਂ ਲਗਭਗ 30 ਕੁ ਦਿਨਾਂ ਬਾਅਦ ਜਿਹੜੀ ਮਾਹਾਂ ਦੇ ਵਿੱਚ ਆਪਾਂ ਗੁਡਾਈ ਕਰ ਦੇਣੀ ਹੈਗੀ। ਲਗਭਗ ਇਹਨਾਂ ਤੋਂ ਤਿੰਨਾਂ ਫਸਲਾਂ ਨੂੰ ਜਿਹੜੀਆਂ ਦੋ ਦੋ ਗੁਡਾਈਆਂ ਦੀ ਜ਼ਰੂਰਤ ਤਾਂ ਜ਼ਰੂਰੀ ਹੈਗੀ ਬਿਲਕੁਲ। ਤੇ ਇਸ ਤੋਂ ਇਲਾਵਾ ਤਿਲਾਂ ਦੇ ਵਿੱਚ ਗੱਲ ਕਰ ਲਈਏ ਤਾਂ ਤਿਲਾਂ ਦੇ ਵਿੱਚ ਜਿਹੜੀ ਆਪਾਂ ਗੁਡਾਈ ਕਰਨੀ ਹੈਗੀ, ਉਹ 3 ਕੁ ਹਫ਼ਤਿਆਂ ਬਾਅਦ ਜਿਹੜੀ 15 ਤੋਂ 20 ਦਿਨਾਂ ਦੇ ਬਾਅਦ ਕਰ ਦੇਣੀ ਹੈ ਜੀ। ਇਸ ਤੋਂ ਇਲਾਵਾ ਜਿਹੜੀ ਸਿੰਚਾਈ ਦੀ ਗੱਲ ਆ ਗਈ ਜੀ, ਇਸ ਸਮੇਂ ਜਿਹੜੇ ਮੀਂਹ ਕਾਫੀ ਪੈਂਦੇ ਹੈਗੇ ਤੇ ਜੇਕਰ ਲੰਮੀ ਕੋਈ ਔੜ ਲੱਗ ਜੇ ਤਾਂ ਇੱਕ ਤੋਂ ਦੋ ਪਾਣੀ ਮੂੰਗੀ ਤੇ ਮਾਂਹ ਨੂੰ ਆਪਾਂ ਨੂੰ ਲਾਉਣੇ ਪੈ ਸਕਦੇ ਹੈਗੇ, ਨਹੀਂ ਇਹ ਮੀਂਹਾਂ ਦੇ ਉੱਪਰ ਪਲ ਜਾਂਦੇ ਹੈਗੇ। ਉਸੇ ਤਰ੍ਹਾਂ ਹੀ ਆਪਾਂ ਤਿਲਾਂ ਦੇ ਵਿੱਚ ਕਰਨਾ ਗਾ, ਜੇ ਲੰਮੀ ਔੜ ਲੱਗ ਜੇ ਫੇਰ ਆਪਾਂ ਪਾਣੀ ਦੇਣਾ, ਨਹੀਂ ਲੋੜ ਨਹੀਂ ਹੈਗੀ। ਤੇ ਜਦੋਂ ਫੁੱਲ ਬਣਦੇ ਨੇ ਜਾਂ ਦਾਣਾ ਪੈਣਾ ਸ਼ੁਰੂ ਹੁੰਦਾ ਗਾ, ਉਸ ਸਮੇਂ ਔੜ ਬਿਲਕੁਲ ਨਹੀਂ ਲੱਗਣੀ ਚਾਹੀਦੀ, ਉਹਦੇ ਨਾਲ ਝਾੜ 'ਤੇ ਜਿਹੜਾ ਕਾਫੀ ਮਾੜਾ ਅਸਰ ਪੈਂਦਾ ਗਾ। ਤੇ ਇਸ ਤੋਂ ਇਲਾਵਾ ਸਿੰਚਾਈ ਦੀ ਗੱਲ ਹੋ ਗਈ, ਗੋਡੀ ਦੀ ਗੱਲ ਹੋ ਗਈ ਜੀ। ਝਾੜ ਦੀ ਗੱਲ ਕਰ ਲਈਏ ਤਾਂ ਜਿਹੜਾ ਮੂੰਗੀ ਹੈਗੀ, ਇਹਦਾ ਆਪਾਂ ਨੂੰ ਲਗਭਗ 4.5 ਕੁਇੰਟਲ ਇਸ ਵੈਰਾਈਟੀ ਦਾ ਝਾੜ ਮਿਲ ਜਾਂਦਾ ਔਸਤਨ, 3.5 ਕੁਇੰਟਲ ਜਿਹੜੀ ਮਾਂਹ ਦੇ ਵਿੱਚੋਂ ਮਿਲ ਜਾਂਦਾ ਤੇ ਤਿਲਾਂ ਦਾ ਜਿਹੜਾ ਹੈਗਾ ਗਾ ਉਹ 2.5 ਤੋਂ ਲੈ ਕੇ 2.75 ਕੁਇੰਟਲ ਤੱਕ ਜਿਹੜਾ ਆਪਾਂ ਨੂੰ ਝਾੜ ਕਿੱਲੇ ਦੇ ਵਿੱਚੋਂ ਮਿਲ ਜਾਂਦਾ ਜੀ। ਉਮੀਦ ਕਰਦੇ ਹਾਂ ਕਿ ਇਹ ਚੀਜ਼ਾਂ ਨਾਲ ਤੁਹਾਨੂੰ ਜਿਹੜਾ ਕਾਫੀ ਆਸਾਨੀ ਹੋਵੇਗੀ ਕਿ ਤੁਸੀਂ ਇਹ ਫਸਲਾਂ ਥੋੜ੍ਹੀਆਂ ਥੋੜ੍ਹੀਆਂ ਆਪਦੀ ਘਰ ਦੀ ਵਰਤੋਂ ਜੋਗੀ ਲਾ ਲਓ। ਤੇ ਇਹਨਾਂ ਪੱਕਣ ਦੇ ਸਮੇਂ ਦੀ ਗੱਲ ਕਰ ਲਈਏ, ਜਿਹੜਾ ਮੂੰਗੀ ਹੈਗੀ ਉਹ 70-80 ਦਿਨਾਂ ਦੇ ਵਿੱਚ ਪੱਕਦੀ ਹੈ ਜੀ ਤੇ ਮਾਂਹ ਤੇ ਜਿਹੜੇ ਤਿਲ ਹੈਗੇ 90 ਕੁ ਦਿਨ ਲੈ ਜਾਂਦੇ ਨੇ, ਲਗਭਗ 3 ਮਹੀਨਿਆਂ ਦੇ ਵਿੱਚ ਪੱਕ ਜਾਂਦੇ ਨੇਗੇ। ਬਾਕੀ ਇਹਨਾਂ ਨਾਲ ਝਾੜਨ ਵਗੈਰਾ ਦਾ ਜਾਂ ਹੋਰ ਚੀਜ਼ਾਂ ਨੇਗੀਆਂ, ਉਹ ਗੱਲ ਆਪਾਂ ਇੱਕ ਵੱਖਰੀ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।